ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਕੌਮ ਨੂੰ ਖਾਲਸਾ ਪੰਥ ਦੀ ਸਥਾਪਨਾ ਦੇ ਉੱਤੇ ਮੁਬਾਰਕਾਂ ਦਿੰਦਾ ਹੈਗਾ। ਜੋ ਸਿੱਖੀ ਦਾ ਇਸ ਦੇਸ਼ ਵਿੱਚ ਹਾਲ ਹੈ, ਉਹਦੇ ਵਾਸਤੇ ਮੈਂ ਅਪੀਲ ਕਰਦਾ ਕਿ SGPC ਦੀਆਂ ਵੋਟਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈ ਕੇ ਜਿਹੜੀ ਅੱਜ ਤੱਕ ਸਿਰਫ ਪਿਛਲੇ ਸਮੇਂ ਤੋਂ 50% ਵੋਟ ਬਣੀ ਹੈ, ਉਹ ਵੋਟ ਹਰੇਕ ਸਿੱਖ ਮੂਹਰੇ ਹੋ ਕੇ ਬਣਾਏ ਤਾਂ ਕਿ ਅਸੀਂ ਉਰੇ ਤਬਦੀਲੀ ਲਿਆ ਸਕੀਏ। 1984 ਤੋਂ 20 ਸਾਲ ਬਾਅਦ 2024 ਦੇ ਵਿੱਚ ਮੁੜ ਅਸੀਂ ਇਸ ਭਾਰਤ ਨੂੰ ਸਵਾਲ ਪੁੱਛਣਾ ਕਿ ਜਿਹੜੇ ਸਾਡੀਆਂ ਉਰੇ ਬੱਚਿਆਂ, ਬੀਬੀਆਂ, ਬਜ਼ੁਰਗਾਂ ਦੀਆਂ ਲਾਸ਼ਾਂ ਸੀਗੀਆਂ, ਉਹਦਾ ਕੀ ਵੇਰਵਾ 1984 ਦਾ ਇਹ ਦੇ ਰਹੇ ਹੈ। ਦਿੱਲੀ ਦੇ ਕਤਲੇਆਮ ਬਾਰੇ ਅਸੀਂ ਪੁੱਛਦੇ ਹੈਗੇ ਆ। ਜਿਹੜੀ ਹੁਣ ਟਾਰਗੇਟਿਡ ਕਿਲਿੰਗ ਕੈਨੇਡਾ ਨੇ ਦਿਖਾਈ ਹੈ, ਅਮਰੀਕਾ ਨੇ ਦਿਖਾਈ ਹੈ, ਤੇ ਬਾਰ-ਬਾਰ ਪ੍ਰਾਈਮ ਮਿਨਿਸਟਰ ਮੋਦੀ ਕਹਿ ਰਿਹਾ ਕਿ ਮੈਂ ਹੋਰ ਦੇਸ਼ਾਂ 'ਚ ਜਾ ਕੇ ਬੰਦੇ ਮਾਰਨੇ ਆ, ਇਹ ਅਸੀਂ ਸਮਝਦੇ ਹਾਂ ਕਿ ਉਲੰਘਣਾ ਹੈਗੀ ਹੈ ਮਨੁੱਖੀ ਅਧਿਕਾਰਾਂ ਦੀ ਤੇ ਇਹਦਾ ਨੋਟਿਸ ਲੈਣਾ ਚਾਹੀਦਾ ਹੈ। ਅੱਜ ਅਸੀਂ ਹਰਮੰਦਰ ਸਾਹਿਬ ਮੱਥਾ ਟੇਕ ਕੇ, ਅਕਾਲ ਤਖਤ ਸਾਹਿਬ ਅਰਦਾਸ ਕਰਕੇ ਇਸ ਅੰਮ੍ਰਿਤਸਰ ਗੁਰੂ ਕੀ ਨਗਰੀ ਦੇ ਵਿੱਚ ਆਪਣੀ ਚੋਣ ਮੁਹਿੰਮ ਸ਼ੁਰੂ ਕਰਨੀ ਹੈਗੀ ਹੈ। ਸੋ ਅਸੀਂ ਅੱਜ ਗੁਰੂ ਸਾਹਿਬ ਦੇ
ਮੋਟਿਵ ਕੀ ਰਹੇਗਾ ਜੀ ਚੋਣ ਮੁਹਿੰਮ ਦਾ?
ਸਾਡਾ ਮੋਟਿਵ ਹੈ ਕਿ ਅਸੀਂ ਬਾਰਡਰ ਤੇ ਵੱਸਦੇ ਲੋਕ ਹਾਂ। ਸਾਡਾ ਵਪਾਰ ਜਿਹੜਾ ਹੈਗਾ, ਜੇ ਬਾਰਡਰ ਖੁੱਲ੍ਹੇ ਤਾਂ 70% ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਵਪਾਰ ਆਪਸ 'ਚ ਹੁੰਦਾ ਸੀਗਾ। ਅੱਗੇ ਸਾਰੇ ਜਿਹੜੇ ਅਫਗਾਨਿਸਤਾਨ, ਉਜ਼ਬੇਕਿਸਤਾਨ, ਹੋਰ ਸਥਾਨ ਹੈ, ਉੱਥੇ ਤਾਈਂ ਅਸੀਂ ਆਪਣਾ ਵਪਾਰ ਲੈ ਕੇ ਜਾਈਏ, ਖੁਸ਼ਹਾਲੀ ਲੈ ਕੇ ਆਈਏ। ਜਿਹੜੇ ਸਰੋਵਰ 'ਤੇ ਅੱਜ ਅਸੀਂ ਆਏ ਹਾਂ, ਅੰਮ੍ਰਿਤਸਰ ਸਾਹਿਬ ਦੇ ਸਰੋਵਰ 'ਚ, ਇਹਦਾ ਇੱਕ ਗੁਣ ਮੰਨਿਆ ਜਾਂਦਾ ਸੀਗਾ ਕਿ ਇੱਥੇ ਬੰਦੇ ਨੂੰ ਸੁੱਖ ਮਿਲਦਾ ਹੈਗਾ, ਰੋਗ ਖਤਮ ਹੁੰਦੇ ਹੈ। ਅਸੀਂ ਚਾਹੁੰਦੇ ਹਾਂ ਕਿ ਏਅਰਪੋਰਟ ਦੇ ਨਾਲ ਸੰਬੰਧਿਤ ਉਰੇ ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਮੈਡੀਕਲ ਸਰਵਿਸਿਜ਼ ਇੰਡਸਟਰੀ ਉੱਠੇ ਤਾਂ ਕਿ ਹਰੇਕ ਰੋਗੀ ਇਸ ਗੁਰੂ ਕੀ ਨਗਰੀ 'ਚ ਆ ਕੇ ਆਪਣਾ ਇਲਾਜ ਕਰ ਸਕੇ। ਇਹਦੀ ਮਿਸਾਲ ਥਾਈਲੈਂਡ 'ਚ ਬਣੀ ਹੋਈ ਹੈਗੀ ਹੈ, ਜਿੱਥੇ ਮੈਡੀਕਲ ਟੂਰਿਜ਼ਮ ਚੱਲਦੀ ਹੈ। ਇਹਦੇ ਨਾਲ ਆਪਣੇ ਇਲਾਕੇ ਦੀ ਤਰੱਕੀ ਵੀ ਹੋਊਗੀ ਤੇ ਮਹਾਰਾਜ ਦਾ ਮਿਸ਼ਨ ਜੋ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਦਿੱਲੀ 'ਚ ਵੀ ਦਿਖਾਇਆ ਸੀਗਾ ਕਿ ਜਿਹੜਾ ਬਿਮਾਰ ਹੈ ਉਹਦੀ ਸੇਵਾ ਕਰੀਏ, ਉਹ ਭਾਵਨਾ ਵੀ ਇਸ ਨਗਰੀ 'ਚ ਪੂਰੀ ਕਰੀਏ। ਸੋ ਇਹ ਅਸੀਂ ਆਦੇਸ਼ ਲੈ ਕੇ ਆਏ ਹਾਂ।
ਪੰਜਾਬ ਸਰਕਾਰ ਦੇ ਵਤੀਰੇ ਨੂੰ ਕਿੱਦਾਂ ਦੇਖਦੇ? ਪਿਛਲੇ ਦਿਨੀ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਜੇਲ੍ਹ 'ਚ ਰੱਖਿਆ ਗਿਆ।
ਜਿਹੜਾ ਭਾਰਤ ਹੈ ਔਰ ਇਹ ਇਸ ਪੰਜਾਬ 'ਚ ਆਪ ਹੈ, ਜਿਹੜੀ ਸਪਸ਼ਟ ਰੂਪ 'ਚ ਹਿੰਦੂਤਵਾ ਦੀ ਸੋਚ ਲੈ ਕੇ ਚੋਣ ਲੜਦੀ ਹੈ, BJP ਵੀ ਤੇ ਕੇਜਰੀਵਾਲ ਨੇ ਵੀ ਹਿੰਦੂਤਵਾ ਦਾ ਨਾਂ ਲੈ ਕੇ, ਉਹ ਸਿੱਖ ਪ੍ਰਚਾਰਕਾਂ ਨੂੰ ਨਜ਼ਰਬੰਦ ਕਰ ਰਹੀ ਹੈ। ਸਾਡੇ ਇਸ ਇਲਾਕੇ 'ਚ ਜਿਹੜਾ ਨਸ਼ਾ ਵੱਧ ਰਿਹਾ ਹੈਗਾ, ਉਹਦੇ ਬਰਖਲਾਫ ਅੰਮ੍ਰਿਤਪਾਲ ਸਿੰਘ ਨੇ ਆਪਣਾ ਪ੍ਰਚਾਰ ਕੀਤਾ ਸੀ, ਗੁਰਸਿੱਖੀ ਨਾਲ ਜੁੜਨ ਦਾ ਪ੍ਰਚਾਰ ਕੀਤਾ ਸੀਗਾ। ਇਹ ਦੇਸ਼ ਸਾਨੂੰ ਇੱਕ ਅਮਲੀ ਬਣਾ ਕੇ ਔਰ ਸਾਡੇ ਧਰਮ ਨੂੰ ਰੋਕ ਕੇ ਇਹ ਆਪਣਾ ਵਾਧਾ ਕਰਨਾ ਚਾਹੁੰਦਾ ਹੈ। ਇੱਥੇ ਬਹੁਤ ਸਮੇਂ ਤੋਂ ਸਿੰਘ ਸਭਾ ਲਹਿਰ ਨੇ ਜਿਹੜੀ ਬੁੱਤ ਪੂਜਾ ਸੀ, ਜਿਹੜਾ ਉਰੇ ਜੋਤਿਸ਼ ਵਿੱਦਿਆ, ਨਾਚ, ਜਾਤ ਪਾਤ ਸੀ, ਉਹ ਸਿੰਘ ਸਭਾ ਲਹਿਰ ਨੇ ਇਹ ਗੁਰੂ ਘਰਾਂ ਚੋਂ ਕੱਢਿਆ ਸੀਗਾ। ਹੁਣ ਇੱਥੇ ਕੇਜਰੀਵਾਲ ਸਾਹਿਬ ਕਹਿੰਦੇ ਆ ਕਿ ਅਸੀਂ ਨੋਟਾਂ ਤੇ ਉੱਤੇ ਸਤਿਕਾਰਯੋਗ ਹਿੰਦੂ ਧਰਮ ਦੇ ਲక్ష్ਮੀ ਮਾਤਾ ਜੀ ਦੀ ਫੋਟੋ ਲਾਵਾਂਗੇ। ਜੇ ਅਸੀਂ ਹੁਣ ਮੱਥਾ ਟੇਕਣ ਤੇ ਲక్ష్ਮੀ ਮਾਤਾ ਜੀ ਨੂੰ ਹਰਮੰਦਰ ਸਾਹਿਬ ਦੇ ਵਿੱਚ ਵਸਾਉਣਾ ਚਾਹੁੰਦੇ ਹਾਂ, ਮੈਂ ਸਮਝਦਾ ਇਹ ਸਾਡੇ ਧਰਮ ਦੀ ਉਲੰਘਣਾ ਹੈ ਔਰ ਇਸ ਤੋਂ ਬਚਣਾ ਚਾਹੀਦਾ ਹੈ। ਇਹਨਾਂ ਨੇ ਆਪਣੇ ਵਿਧਾਨ ਸਭਾ ਦੇ ਵਿੱਚ ਵੀ SGPC ਦਾ ਰੋਲ ਖਤਮ ਕਰਕੇ ਆਪ ਉਰੇ ਕਾਨੂੰਨ ਪਾਸ ਕਰਨ ਦਾ ਯਤਨ ਕੀਤਾ ਸੀ। ਭਾਵੇਂ ਉਹਨਾਂ ਦੀ ਸੋਚ ਠੀਕ ਸੀ, ਪਰ ਉਹ SGPC ਦਾ ਕੰਮ ਸੀ ਤੇ ਉਹਦੇ ਚੋਣ ਧਾਰਾ 85 ਤੇ 87 ਵਾਲੇ ਇਹਨਾਂ ਨੇ ਬਿਲਕੁਲ ਨਹੀਂ ਕਰਾਏ ਤੇ ਹੁਣ ਜਦ ਕਰਾ ਰਹੇ ਆ ਤਾਂ ਵੋਟਾਂ ਬਣ ਨਹੀਂ ਰਹੀਆਂ। ਕਦੀ ਪਟਵਾਰੀ ਸਟ੍ਰਾਈਕ ਤੇ ਸੀਗੇ ਤੇ ਹੁਣ ਸਿੱਖਾਂ ਨੂੰ ਨਿਰਾਸ਼ਤਾ 'ਚ ਬਿਠਾ ਕੇ, ਦਬਾ ਕੇ, ਕੁਚਲ ਕੇ ਇਹਨਾਂ ਨੇ ਖਤਮ ਕਰਨ ਦਾ ਯਤਨ ਕੀਤਾ।
ਪਿਛਲੇ ਦਿਨੀ ਸੁੱਚਾ ਸਿੰਘ ਲੰਗਾਹ ਦਾ ਬੇਟਾ ਫੜਿਆ ਗਿਆ ਜੀ ਨਸ਼ੇ ਦਾ, ਉਹ ਕਿੱਦਾਂ ਦੇ?
ਮਹਾਰਾਜ ਦੇ ਸਾਹਮਣੇ ਅਰਦਾਸ ਕਰਾਂਗੇ ਕਿ ਸਿੱਖਾਂ ਨੂੰ ਇਹੋ ਜਿਹੇ ਰੋਗ ਤੋਂ ਬਚਾਏ।
ਬੀਜੇਪੀ ਦਾ ਪਿੰਡਾਂ 'ਚ ਵਿਰੋਧ ਬਹੁਤ ਹੋ ਰਿਹਾ।
ਹਾਂਜੀ,
ਬੀਜੇਪੀ ਦਾ ਲਗਾਤਾਰ ਪਿੰਡਾਂ 'ਚ ਵਿਰੋਧ ਕਾਫੀ ਹੋ ਰਿਹਾ ਜੀ। ਇੱਕ ਪਾਸੇ ਬੀਜੇਪੀ ਕਹਿੰਦੇ ਵੀ ਆਪਾਂ 13 ਤੋਂ 13 ਸੀਟਾਂ ਲੜਾਂਗੇ ਪੰਜਾਬ।
ਬੀਜੇਪੀ ਇੱਕ ਮੁਤਸ਼ਬੀ ਸੋਚ ਅਧੀਨ ਹਿੰਦੂ ਰਾਸ਼ਟਰ ਖੜਾ ਕਰਨਾ ਚਾਹੁੰਦੀ ਹੈ ਤੇ ਗੁਰੂ ਸਾਹਿਬ ਨੇ ਵੱਖ-ਵੱਖ ਥਾਂ ਤੇ ਗੁਰਬਾਣੀ ਦੇ ਵਿੱਚ ਸਪਸ਼ਟ ਕਾਲੀ ਮਹਿ ਚੋਂ ਨਿਕਲ ਕੇ ਇਹ ਆਦੇਸ਼ ਦਿੱਤਾ ਸੀ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਸਾਡਾ ਇਹਦੇ ਵਿੱਚ ਕੋਈ ਹਿੱਸਾ ਨਹੀਂ ਹੈ ਤੇ ਇਹ ਸਾਡੇ ਉੱਤੇ ਜ਼ਬਰ ਨਾਲ ਲਾਗੂ ਕਰਨਾ ਚਾਹੁੰਦੀ ਹੈ, ਜਿਸ ਕਰਕੇ ਇਹਨੇ SGPC ਦੇ ਚੋਣ ਨਹੀਂ ਕਰਾਏ, ਜਿਸ ਕਰਕੇ ਇਹ ਗਵਾਂਢੀ ਦੇਸ਼ ਪਾਕਿਸਤਾਨ ਨਾਲ ਬਾਰ-ਬਾਰ ਲੜਨ ਦੀ ਹਦਾਇਤ ਕਰਦੀ ਹੈ, ਜਿਹਦੇ ਨਾਲ ਇਹ ਪੰਜਾਬ ਨੂੰ ਖਤਮ ਕਰਨਾ ਚਾਹੀਦੀ ਹੈ ਜੰਗ ਦੇ ਮੈਦਾਨ 'ਚ ਪਾ ਕੇ। ਸੋ ਜਿਹੜੇ ਆਪਣੇ ਜਾਨ ਨੂੰ ਬਚਾਉਣਾ ਚਾਹੁੰਦਾ ਹੈ, ਜਿਹੜਾ ਆਪਣੇ ਕਿੱਤੇ ਨੂੰ ਬਚਾਉਣਾ ਚਾਹੁੰਦਾ ਹੈ, ਜ਼ਿਮੀਂਦਾਰੇ ਨੂੰ ਬਚਾਉਣਾ ਚਾਹੁੰਦਾ ਹੈ, ਉਹ ਸਾਰੇ ਇਹਨਾਂ ਦਾ ਵਿਰੋਧ ਕਰ ਰਹੇ ਹੈ।
ਇਹ ਬੀਜੇਪੀ ਕੋ ਐਸਾ ਕੈਸਾ ਮੰਤਰ ਹੈ ਜੀ, ਹਰ ਕੋਈ ਪਾਰਟੀ ਛੱਡ ਕੇ ਬੀਜੇਪੀ 'ਚ ਦਾਖਲ ਹੋ ਰਿਹਾ, ਕੀ ਕਾਰਨ ਕੀ ਸਮਝਦੇ ਹੋ?
ਜੋ ਕੇਜਰੀਵਾਲ ਸਾਹਿਬ ਨੇ ਮਾਤਾ ਲక్ష్ਮੀ ਜੀ ਦਾ ਜ਼ਿਕਰ ਕੀਤਾ ਹੈਗਾ, ਮੇਰਾ ਖਿਆਲ BJP ਕੋਲੇ ਉਹਨਾਂ ਦਾ ਜ਼ਿਆਦਾ ਆਸ਼ੀਰਵਾਦ ਹੈ।